400 ਦਾ ਪੈਕਟ ਰੱਖਿਆ ਹੋਇਆ ਸੀ ਆਪਣਾ ਪਹਿਲਾਂ। ਠੀਕ ਹੈ ਜੀ।
ਓਕੇ।
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ 380 ਦਾ ਪੈਕਟ ਲਾ ਦਾਂਗੇ, 20 ਰੁਪਏ ਛੋਟ ਕਰ ਦਾਂਗੇ। 500 ਰੁਪਏ ਦਾ ਪੈਕਟ 1 ਕਿੱਲੇ ਦਾ। ਠੀਕ ਹੈ ਜੀ।
ਜੀ।
ਇਹ ਪਾ ਕੇ ਨਾਲ 2 ਦਿਨਾਂ ਬਾਅਦ ਇਹਦਾ ਸਪਰੇਅ ਕਰਨਾ ਬਾਈ। ਪੱਤਾ ਲਪੇਟ, ਗੋਹ ਵਾਲਾ, ਟਿੱਡਾ ਫਿੱਡਾ ਜਿਹੜਾ ਤੁਹਾਡਾ ਬੌਣਾ ਬੂਝਾ ਗਾ, ਸਾਰਾ ਸੈੱਟ ਹੋ ਜੂ। ਬੌਣੇ ਬੂਝਾ ਗਾ ਜਿਹੜਾ, ਉਹ ਆਪਾਂ ਸੈੱਟ ਕਰਦੇ ਆ, ਪੂਰੀ ਫੁੱਲ ਗਾਰੰਟੀ ਤੇ ਸੈੱਟ ਕਰਦੇ ਆ ਬਾਈ।
ਅੱਛਾ ਜੀ। ਸਰਦਾਰ ਕਰਮਜੀਤ ਸਿੰਘ, ਰੁੜਕੀ ਪਿੰਡ ਹੈ।
ਹਾਂਜੀ।
ਮੌਜੂਦਾ ਸਰਪੰਚ ਹੋ।
ਹਾਂਜੀ।
ਮੈਨੂੰ ਇਹ ਦੱਸਿਓ ਜੀ, ਅੱਜ ਤੁਸੀਂ ਪਹੁੰਚੇ ਹੋ ਸੰਗਰੂਰ ਖਾਲਸਾ ਪੈਸਟੀਸਾਈਡ ਤੇ।
ਹਾਂਜੀ।
ਕਿੰਨੀ ਵਾਰੀ ਪਹੁੰਚੇ ਹੋ ਅੱਜ?
ਮੈਂ ਅੱਜ ਤੀਜੀ ਵਾਰ ਆਇਆ ਜੀ।
ਤੀਜੀ ਵਾਰ ਆਏ ਹੋ?
ਹਾਂਜੀ।
ਜਿਹੜੇ ਖਾਲਸਾ ਜੀ ਇੱਥੋਂ ਦਵਾਈਆਂ ਵੇਚਦੇ ਆ, ਵਾਕਈ ਵਧੀਆ ਨੇ?
ਹਾਂਜੀ, ਵਾਕਈ ਵਧੀਆ ਨੇ ਜੀ।
ਫਾਇਦਾ ਹੁੰਦਾ ਤੁਹਾਡਾ?
ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ ਸਾਨੂੰ।
ਅੱਛਾ ਜੀ।
ਰੇਟਾਂ 'ਚ ਵੀ ਫਾਇਦਾ, ਦਵਾਈ ਕੰਮ ਵੀ ਪੂਰਾ ਫੁੱਲ ਕਰਦੀ ਆ।
ਉਹ ਤੁਹਾਡਾ ਮੋਬਾਈਲ ਨੰਬਰ ਦੱਸੋਗਾ?
93573 ਜੀ, 00100।
ਓਕੇ। ਤੇ ਜਿਹੜੇ ਸੱਜਣ ਹੁਣ ਵੀਡੀਓ ਵੇਖਦੇ ਆ, ਉਹਨਾਂ ਨੂੰ ਆ ਜਾਣਾ ਚਾਹੀਦਾ?
ਹਾਂਜੀ, ਆ ਜਾਣਾ ਚਾਹੀਦਾ ਜੀ, ਸਾਡਾ ਫਾਇਦਾ ਹੁੰਦਾ ਇੱਥੇ।
ਹਾਂ, ਲੈ ਮਿੱਤਰੋ,
ਦਵਾਈਆਂ ਕੰਮ ਵੀ ਪੂਰਾ ਕਰਦੀਆਂ ਨੇ ਜੀ।
ਕੰਮ ਵੀ ਪੂਰਾ ਕਰਦੀਆਂ ਨੇ।
ਹਾਂਜੀ।
ਤੇ ਲੈ ਮਿੱਤਰੋ, ਹੁਣ ਜੇ ਕਿਸੇ ਸੱਜਣ ਨੇ ਨਾ ਇਹ ਰਿਜ਼ਲਟ ਵੇਖਣਾ ਹੈ, ਤਾਂ ਤੁਸੀਂ ਆਪਣਾ ਰੁੜਕੀ ਕਲਾਂ ਖੰਨਾ ਰੋਡ ਤੇ ਪਿੰਡ ਆ ਨਾ ਜੀ?
ਹਾਂਜੀ, ਹਾਂਜੀ।
ਤੁਸੀਂ ਸਰਪੰਚ ਸਾਹਿਬ ਦਾ ਮੋਬਾਈਲ ਨੰਬਰ ਵੀ ਦੱਸਤਾ, ਨਾਂ ਵੀ ਦੱਸਤਾ, ਮੌਕੇ ਦੇ ਸਰਪੰਚ ਨੇ, ਇਹਨਾਂ ਦੇ ਖੇਤ ਜ਼ਰੂਰ ਗੇੜਾ ਮਾਰ ਕੇ ਆਇਓ। ਲੰਘਦੇ ਕਰਦੇ ਇੱਕ ਵਾਰੀ ਬਸ ਇੱਥੇ ਆ ਕੇ ਜਾਇਓ, ਸਿੱਧੇ ਹੀ ਹਜ਼ਾਰਾਂ ਰੁਪਈਆਂ ਦਾ ਫਾਇਦਾ ਕਰਵਾ ਕੇ ਜਾਇਓ। ਮਿੱਤਰੋ, ਇੱਥੇ ਆ ਕੇ ਨਾ ਤੁਹਾਡਾ ਹਜ਼ਾਰਾਂ ਰੁਪਈਆਂ ਦਾ ਫਾਇਦਾ ਹੋਊ। ਫਾਇਦਾ ਕਿਹੜੀ ਚੀਜ਼ ਦੇ ਵਿੱਚ ਹੋਊ? ਤੁਸੀਂ ਇਹ ਸਾਰਾ ਪੜ੍ਹ ਹੀ ਲਿਆ ਹੋਣਾ ਵੀ ਖਾਲਸਾ ਪੈਸਟੀਸਾਈਡ ਦੇ ਨਾ ਆਪਾਂ ਉਹ ਕੈਸ਼ ਕਾਊਂਟਰ ਤੇ ਆ ਗਏ, ਜਿੱਥੋਂ ਹਰੇਕ ਕਿਸਾਨ ਭਰਾ ਸਿੱਧੇ ਹੀ ਹਜ਼ਾਰਾਂ ਰੁਪਈਆਂ ਦਾ ਫਾਇਦਾ ਕਰਵਾ ਲੈਂਦਾ ਹੈ। ਮਿੱਤਰੋ, ਪੁਲਿਸ ਲਾਈਨ ਰੋਡ ਤੇ ਨਾ ਬਿਲਕੁਲ ਵਿਚਾਲੇ ਉਹ ਫਲੈਕਸ ਲੱਗੀ ਹੋਈ ਹੈ, ਉਹ ਤੀਰ ਲੱਗਿਆ ਹੋਇਆ ਹੈ, ਤੀਰ ਦੇ ਬਿਲਕੁਲ ਸਾਹਮਣੇ ਆਹ ਕੈਸ਼ ਕਾਊਂਟਰ ਹੈ। ਆਹ ਦਿਖਾ ਦੇ ਧਰਮੇ, ਬਕਰੈਣ ਦੇ ਪੱਤਿਆਂ ਦੇ ਵਿੱਚ ਦੀ ਨਾ ਆਹ ਕੈਸ਼ ਕਾਊਂਟਰ ਹੈ, ਜਿੱਥੋਂ ਦਵਾਈਆਂ ਸਸਤੀਆਂ ਮਿਲਦੀਆਂ ਨੇ, ਵਧੀਆ ਦਵਾਈਆਂ ਬਿਲਕੁਲ ਸਸਤੀਆਂ ਮਿਲਦੀਆਂ ਨੇ। ਆਹ ਦੇਖਿਓ, ਦੇਖਿਓ, ਮਹਾਰਾਜ ਦੀ ਪੂਰੀ ਮਿਹਰ ਹੈ, ਉੱਤਮ ਖੇਤੀ ਮੱਧਮ ਵਪਾਰ ਹੈ, ਕੈਸ਼ ਕਾਊਂਟਰ ਹੈ। ਅੱਜ ਵੀ ਤੁਹਾਨੂੰ ਖਾਲਸਾ ਜੀ ਨੂੰ ਮਿਲਾਉਣੇ ਆ ਵੀ ਤੁਹਾਡਾ ਕਿੰਨਾ ਕੁ ਵੱਡਾ ਫਾਇਦਾ ਹੋ ਰਿਹਾ, ਕਿਹੜੀ ਦਵਾਈ ਕੀ ਕੰਮ ਤੋਂ ਹੈ, ਅੱਜ ਕੱਲ੍ਹ ਕਿਹੜਾ ਪ੍ਰੋਡਕਟ ਲਾਹੇਵੰਦ ਹੈ। ਤੇ ਵੱਡੀ ਗੱਲ ਤੁਹਾਨੂੰ ਮੈਂ ਦੱਸਦਾ ਵੀ ਇੱਥੇ ਨਾ ਹਰ ਵਕਤ ਹੀ ਇਦਾਂ ਕਿਸਾਨ ਭਰਾਵਾਂ ਦਾ ਮੇਲਾ ਲੱਗਿਆ ਰਹਿੰਦਾ ਹੈ। ਜੇ ਤੁਸੀਂ ਵੀ ਫਾਇਦਾ ਲੈਣਾ ਹੁੰਦਾ ਨਾ, ਇੱਕ ਵਾਰੀ ਜ਼ਰੂਰ ਆ ਕੇ ਜਾਇਓ। ਤੇ ਪਹਿਲਾਂ ਆਪਾਂ ਖਾਲਸਾ ਜੀ ਨੂੰ ਮਿਲਦੇ ਆ, ਉਸ ਤੋਂ ਬਾਅਦ ਨਾ ਜਿਹੜੇ ਕਿਸਾਨ ਸੱਜਣ ਪਹੁੰਚੇ ਆ, ਕਿਸਾਨ ਭਰਾ ਪਹੁੰਚੇ ਆ, ਆਪਾਂ ਸਾਰਿਆਂ ਦਾ ਰਿਵਿਊ ਲਵਾਂਗੇ। 5 ਕੁ ਮਿੰਟਾਂ ਦੀ ਵੀਡੀਓ ਬਣਾਵਾਂਗੇ, ਬਾਹਲੀ ਲੰਮੀ ਵੀਡੀਓ ਬਣਾਉਂਦੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਖਾਲਸਾ ਜੀ, ਕੀ ਹਾਲ ਨੇ?
ਵਧੀਆ ਬਾਈ।
ਲੈ ਪਹਿਲਾਂ ਤਾਂ ਨਾ ਮਾਈਕ ਲਾ ਲਓ, ਤੇ ਮੈਂ ਕਿਹਾ ਵੀ ਅੱਜ ਜਾਂਦੇ ਜਾਂਦੇ ਨਾ ਆਪਾਂ ਬਹੁਤ ਕਿਸਾਨ ਭਰਾਵਾਂ ਦਾ ਫਾਇਦਾ ਕਰਵਾ ਚੱਲੀਏ।
ਹਾਂ ਬਿਲਕੁਲ ਬਾਈ, ਗੱਲ ਸਹੀ ਆ ਬਿਲਕੁਲ ਤੁਹਾਡੀ।
ਤੇ ਲੈ ਵੀ ਦੱਸਿਓ ਅੱਜ ਕਿਹੜੀ, ਮਤਲਬ ਕਿਹੜੀ ਦਵਾਈ ਦੀ ਲੋੜ ਹੈ, ਆਪਾਂ ਇਹ ਕਹਿ ਦਈਏ ਕਿਹੜੇ ਪ੍ਰੋਡਕਟ ਦੀ ਲੋੜ ਹੈ ਅੱਜ ਦੀ ਘੜੀ?
ਬਾਈ ਅੱਜ ਆਪਾਂ ਜ਼ਿਆਦਾ ਲੰਬਾ ਨਾ ਜਾਂਦੇ ਹੋਏ ਹਨਾ, ਮੋਟੇ ਮੋਟੇ ਪ੍ਰੋਡਕਟਾਂ ਬਾਰੇ ਗੱਲ ਕਰ ਲਈਏ।
ਹਾਂ, ਹਾਂਜੀ ਹਾਂਜੀ।
ਤੁਹਾਡੇ ਲਈ ਵੀ ਟਾਈਮ ਘੱਟ ਆ, ਮੇਰੇ ਲਈ ਵੀ, ਉਧਰ ਸਰਪੰਚ ਸਾਹਿਬ ਲਵੇ ਆ, ਬਾਈਆਂ ਲਵੇ ਵੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਜਿਵੇਂ ਆਪਣਾ ਪ੍ਰੋਡਕਟ ਸੱਬੀਆਂ ਤੇ ਕੀ ਚੱਲ ਰਿਹਾ ਹੈਗਾ, ਆਹ ਚੱਲ ਰਿਹਾ ਬਾਈ ਪੁਰਾਣਾ ਘੋੜਾ, ਲਾਲ ਘੋੜਾ ਕਹਿੰਦੇ ਆ ਜਿਹਨੂੰ ਆਪਾਂ। ਠੀਕ ਹੈ ਜੀ?
ਹਾਂਜੀ।
ਕੀ ਰੇਟ ਪੈਂਦਾਗਾ? 400 ਦਾ ਪੈਕਟ, 3 ਕਿਲੋ ਕਿੱਲੇ ਦਾ, 600 ਰੁਪਿਆ ਕਿੱਲਾ।
ਅੱਛਾ।
ਅੱਧਾ ਕਿਲੋ ਜੇ ਨਾਲ ਆਹ ਪਾਉਣਾ ਤਾਂ ਪੈ ਜੂਗਾ 825 ਰੁਪਏ ਕਿੱਲਾ।
ਠੀਕ ਹੈ ਜੀ।
ਜਿਹਨੇ ਘਰੇ ਬੈਠੇ ਨੇ ਮੰਗਾਉਣਾ, ਉਹਨੂੰ ਇਹ ਦੋਨੇ ਚੀਜ਼ਾਂ ਪੈ ਜਾਣਗੀਆਂ 900 ਰੁਪਏ ਕਿੱਲਾ।
ਠੀਕ ਹੈ ਜੀ। ਮੈਨੂੰ ਪਹਿਲਾਂ ਤਾਂ ਇਹ ਦੱਸਿਓ ਵੀ ਸਟਾਕ ਆਪਣੇ ਲਵੇ ਕਿੰਨਾ ਕੁ ਪਿਆ?
ਸਟਾਕ ਬਾਈ ਹੁਣ ਤੱਕ ਆਪਣੇ ਲਵੇ ਵਿਕ ਚੁੱਕਿਆਗਾ, ਉਹਦੀ ਗੱਲ ਕਰ ਲਈਏ।
ਹਾਂ।
25 ਟਨ ਵਿਕ ਗਿਆ ਬਾਈ।
25 ਟਨ ਵਿਕ ਗਿਆ।
25 ਟਨ।
ਕਿਉਂਕਿ 2 ਦਿਨ ਪਹਿਲਾਂ ਨਾ ਮੈਨੂੰ ਕਈ ਕਿਸਾਨ ਭਰਾਵਾਂ ਦਾ ਫੋਨ ਆਇਆ ਵੀ ਬਾਈ ਕਹਿੰਦੇ ਯਾਰ ਉਹ ਥੋੜਾ ਜਿਹਾ ਜਿਹੜਾ ਦਵਾਈ ਉੱਤਮ ਗੋਲਡ ਪਲੱਸ ਪਲੱਸ ਖਾਲਸਾ ਜੀ ਦਿਖਾ ਰਹੇ ਆ, ਵੀ ਯਾਰ ਉਹ ਕਹਿੰਦੇ ਵੀ ਇਸ ਟਾਈਮ ਖਤਮ ਹੋਈ ਹੋਈ ਹੈ, ਹੁਣ ਆ ਗਿਆ ਨਵਾਂ ਸਟਾਕ?
ਬਾਈ ਵਾਧੂ ਆ ਗਿਆ ਹੁਣ।
ਵਾਧੂ ਆ ਗਿਆ।
ਹੁਣ ਤਾਂ ਐ ਮੰਨ ਕੇ ਚੱਲੋ 2 ਟਨ ਵਾਂਗੂ ਆਇਆ ਪਿਆ।
ਅੱਛਾ। ਲੈ ਹੁਣ ਸੱਜਣ ਆ ਜਾਣ।
ਖੁੱਲੀਆਂ ਛੁੱਟੀਆਂ ਬਾਈ।
ਲੈ ਮਿੱਤਰੋ ਆ ਜਾਓ ਕਰਾ, ਜਿਹੜੇ ਸੱਜਣ ਵੀਡੀਓ ਦੇਖਦੇ ਆ।
ਲਓ ਇੱਕ ਚੀਜ਼ ਹੋਰ ਕਰ ਦਿੰਨੇ ਆ।
ਹਾਂਜੀ।
400 ਦਾ ਪੈਕਟ ਰੱਖਿਆ ਹੋਇਆ ਸੀ ਆਪਣਾ ਪਹਿਲਾਂ। ਠੀਕ ਹੈ ਜੀ।
ਓਕੇ।
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ 380 ਦਾ ਪੈਕਟ ਲਾ ਦਾਂਗੇ, 20 ਰੁਪਏ ਛੋਟ ਕਰ ਦਾਂਗੇ।
20 ਰੁਪਏ ਹੋਰ ਛੋਟ ਕਰਤੀ।
ਹਾਂ।
ਚੱਕੋ ਮਿੱਤਰੋ, ਲੈ 20 ਰੁਪਏ ਹੋਰ ਛੋਟ। ਹੁਣ ਮੈਨੂੰ ਇਹ ਦੱਸਿਓ ਜੀ, ਹੁਣ ਜਿਹੜੇ ਸੱਜਣ ਆਪਣੀ ਵੀਡੀਓ ਵੇਖਦੇ ਆ, ਉਹ ਕਈ ਵਾਰ ਦੂਰੋਂ ਵੀ ਹੋ ਸਕਦੇ ਆ, ਉਹ ਇਹ ਸੋਚਦੇ ਆ ਵੀ ਬਾਈ ਯਾਰ ਸਾਨੂੰ 200 ਕਿਲੋਮੀਟਰ ਸੰਗਰੂਰ ਪੈ ਜੂ, ਵੀ ਅਸੀਂ ਕਿਵੇਂ ਜਾਈਏ, ਉਹਨਾਂ ਵਾਸਤੇ ਕੋਈ ਹੱਲ?
ਉਹਦੇ ਵਾਸਤੇ ਬਾਈ ਜਿਹੜਾ ਆਪਣਾ ਕੰਮ ਆ ਆਨਲਾਈਨ ਡਿਲੀਵਰੀ ਦਾ ਵੀ ਆ।
ਹਾਂਜੀ।
ਜਿਵੇਂ ਕਿਸੇ ਨੇ ਫੋਨ ਕਰਤਾ ਆਪਾਂ ਨੂੰ, ਠੀਕ ਹੈ ਜੀ, ਤੇ 20 ਤੋਂ 25 ਹਜ਼ਾਰ ਦਾ ਮਾਲ ਹੋਵੇ, ਤੁਹਾਡੇ ਘਰੇ ਬੈਠੇ ਲਵੇ ਮਾਲ ਪਹੁੰਚ ਜਾਊਗਾ।
ਠੀਕ ਹੈ ਜੀ। 20 ਤੋਂ 25 ਹਜ਼ਾਰ, ਚਾਹੇ ਸਿੰਗਲ ਬੰਦਾ ਮੰਗਾਵੇ, ਚਾਹੇ ਚਾਰ ਕਿਸਾਨ ਭਰਾ ਰਲ ਕੇ
ਚਾਹੇ ਚਾਰ ਕਿਸਾਨ ਰਲ ਕੇ ਮੰਗਾ ਲੈਣ। ਜਿਵੇਂ ਹੁਣ ਅੱਜ ਸਵੇਰੇ ਮਾਲ ਗਿਆ ਤੀ ਖੰਨੇ।
ਹਾਂਜੀ।
ਜੌੜੇ ਪੁਲ ਹੋ ਗਿਆ ਇੱਧਰ, ਖੰਨੇ ਖੁੰਨੇ ਕਨੀ ਮਾਲ ਗਿਆ ਤੀ। ਹੁਣ ਗਿਆ ਹੋਇਆ ਬੰਦਾ ਸਾਡਾ ਕਰਮਗੜ੍ਹ।
Okay, Barnala side.
Barnala side.
ਠੀਕ ਹੈ ਜੀ।
ਠੀਕ ਹੈ ਜੀ। ਸਵੇਰੇ ਗੱਡੀ ਆਉਣੀ ਆਗੀ ਅੰਮ੍ਰਿਤਸਰ।
ਅੱਛਾ।
ਤਰੀਕ ਕਿੰਨੀ ਆਗੀ? 13 ਤਰੀਕ ਆ ਕੱਲ ਨੂੰ। ਕੱਲ ਨੂੰ ਗੱਡੀ 4 ਵਜੇ ਅੰਮ੍ਰਿਤਸਰ ਦਾ ਗੇੜਾ ਭਰ ਕੇ ਲੰਘ ਜੂ।
ਠੀਕ ਹੈ ਜੀ। ਤੇ ਲੈ ਜੇ ਕੋਈ ਸੱਜਣ ਇਹ ਪ੍ਰੋਡਕਟ ਆਪਣਾ ਮੰਗਾਉਣਾ ਚਾਹੁੰਦਾ ਹੈ, ਤਾਂ ਫਿਰ ਉਹ ਆਨਲਾਈਨ ਆਰਡਰ ਲਿਖਾ ਸਕਦਾ ਹੁਣੀ?
ਲਿਖਾ ਸਕਦੇ ਹੋ ਬਾਈ।
ਲੈ ਮਿੱਤਰੋ ਕਰਾਂ ਲਓ, ਫਾਇਦਾ ਲੈ ਲਓ। ਹਾਂਜੀ।
ਬਾਕੀ ਹੁਣ ਇਹ ਤਾਂ ਹੋ ਗਈ, ਜਿਵੇਂ ਹੁਣ ਆਪਣੀ ਬੌਣੇ ਬੂਝੇ ਦੀ ਸਮੱਸਿਆ ਚੱਲ ਰਹੀ ਆਗੀ।
ਹਾਂਜੀ।
ਠੀਕ ਹੈ ਜੀ, ਜਿਵੇਂ ਬੌਣੇ ਬੂਝੇ ਦੀ, ਇਹ ਵੈਸੇ ਬੌਣਾ ਬੂਝਾ ਨਹੀਂ, ਇਹ ਤਾਂ ਬਾਈ ਜੀ ਲੈ ਕੇ ਆਏ ਨੇਗੇ।
ਠੀਕ ਹੈ ਜੀ।
ਬਡਰੁੱਖਾਂ ਪਿੰਡ ਤੋਂ।
ਓਕੇ।
ਇਹ ਕਹਿੰਦੇ ਵੀ ਇਹ ਕੱਲਾ ਕੱਲਾ ਸਿੰਗਲ ਜਿਹਾ ਡਾਲ ਖੜਾ, ਡਲਿਆਂ ਜੀ ਵਾਲੀ ਉਹ ਆ ਮਿੱਟੀ ਆ, ਵਾਹਣਾਗਾ ਰੋਣ ਵਾਲਾ।
ਠੀਕ ਹੈ ਜੀ।
ਮਹਾ ਕੋਈ ਨਹੀਂ, ਤਸੱਲੀ ਕਰਾ ਕੇ ਤੋਰਾਂਗੇ। ਬੌਣੇ ਬੂਝੇ ਤੋਂ ਪ੍ਰੋਡਕਟ ਆਪਾਂ ਆਹ ਪਵਾ ਰਹੇ ਆ ਜੀ।
ਅੱਛਾ।
500 ਰੁਪਏ ਦਾ ਪੈਕਟ 1 ਕਿੱਲੇ ਦਾ। ਠੀਕ ਹੈ ਜੀ।
ਜੀ।
ਇਹ ਪਾ ਕੇ ਨਾਲ ਇੱਕ ਚੀਜ਼ ਹੋਰ ਕਹਿਣਾ ਤੁਹਾਨੂੰ ਮੈਂ, 2 ਦਿਨਾਂ ਬਾਅਦ ਸਪਰੇਅ ਕਰਨਾ।
ਅੱਛਾ।
ਹੋਰ ਟਾਰਗੇਟ ਲੀਟਰ ਲਿਆ ਚੱਕ ਕੇ ਬਾਈ।
ਆਹ ਪਿਆ ਜਿਹੜਾ?
ਹਾਂ, ਆਹ ਸਾਹਮਣੇ।
ਲੈ ਧਰਮੇ।
ਆਹ ਪਿਆਗਾ।
ਆਹ ਪਿਆ ਟਾਰਗੇਟ।
2 ਦਿਨਾਂ ਬਾਅਦ ਇਹਦਾ ਸਪਰੇਅ ਕਰਨਾ ਬਾਈ। ਪੱਤਾ ਲਪੇਟ ਗੋਹ ਵਾਲਾ, ਟਿੱਡਾ ਫਿੱਡਾ ਜਿਹੜਾ ਤੁਹਾਡਾ ਬੌਣਾ ਬੂਝਾਗਾ, ਸਾਰਾ ਸੈੱਟ ਹੋ ਜੂ। ਬੌਣੇ ਬੂਝਾਗਾ ਜਿਹੜਾ ਉਹ ਆਪਾਂ ਸੈੱਟ ਕਰਦੇ ਆ, ਪੂਰੀ ਫੁੱਲ ਗਾਰੰਟੀ ਤੇ ਸੈੱਟ ਕਰਦੇ ਆ ਬਾਈ।
ਅੱਛਾ ਜੀ।
ਆਹ ਚੀਜ਼ ਪਤਾ ਕੀ ਆ ਗਈ?
ਜਦੋਂ ਤੁਸੀਂ ਨੇ ਇਹ ਪਾ ਲਿਆ, ਜਿਹੜੇ ਬੂਝੇ ਬੌਣੇ ਹੋਏ ਪਏ ਨੇ, ਜਮਾਂ ਐ ਮੰਨ ਲਾ ਵੀ ਕਾਲੇ ਹੋਏ ਪਏ ਨੇ, ਚੱਲਦੇ ਵੀ ਨਹੀਂ, ਸੁੱਕ ਗਏ, ਉਹਨਾਂ ਨੂੰ ਵੀ ਚਲਾਉਂਦਾ ਬਾਈ ਇਹ।
ਹਾਂਜੀ, ਸਿਸਟਮ ਕੀ ਹੈ ਇਹਦਾ ਪਾਉਣ ਦਾ, ਇਹਦੇ ਡੋਜ਼ ਕੀ ਹੈ, ਇਹ ਦੱਸੋ ਨਾ।
4 ਕਿਲੋ ਕਿੱਲੇ ਦਾ।
4 ਕਿਲੋ ਇੱਕ ਕਿੱਲੇ ਚ?
ਹਾਂ, ਮਿੱਟੀ 'ਚ ਰਲਾ ਕੇ ਪਾ ਲਓ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
2 ਦਿਨਾਂ ਬਾਅਦ ਆਹ ਲੀਟਰ ਦਾ ਕਰ ਦਿਓ ਸਪਰੇਅ 5 ਕਿੱਲਿਆਂ ਤੇ।
ਜੀ।
ਬੌਣਾ ਬੂਝਾ ਰਹਿ ਗਿਆ ਬਾਈ, ਮੈਨੂੰ ਫੜ ਲਿਓ ਆ ਕੇ।
ਅੱਛਾ ਜੀ।
ਹਾਂ।
ਗਾਰੰਟੀ ਆ?
ਗਾਰੰਟੀ ਆ ਬਾਈ, 100%।
ਹੋਰ ਹੈ।
ਹਾਂਜੀ।
ਹੁਣ ਦੂਜੀ ਤਾਂ ਏਡੀ ਏਡੀ ਹੋਈ ਪਈ ਹੈ।
ਹਾਂ ਜੀ।
ਦੂਜੇ ਹਰੇ ਏਡੇ ਏਡੇ ਨੇ ਗੇ।
ਹਾਂਜੀ।
ਉਹ ਵੀ ਹੁਣ ਨਾ।
ਅੰਕਲ ਜੀ, ਸਾਰੇ ਬਰਾਬਰ ਰਲ ਜਾਣਗੇ। ਆਹ ਚੀਜ਼ ਕਾਹਤੋਂ ਪਵਾ ਰਹੇ ਆ ਥੱਲੇ ਆਪਾਂ? ਵੀ ਇਹ ਉਹਨਾਂ ਦੇ ਬਰਾਬਰ ਕਰ ਦੇਵੇ।
ਓਕੇ।
ਹਾਂ।
ਠੀਕ ਹੈ ਜੀ।
ਠੀਕ ਹੈ, ਜਿਵੇਂ ਹੁਣ ਇੱਥੇ ਗੱਲ ਨਿਕਲ ਕੇ ਇਹ ਵੀ ਆਉਂਦੀ ਆ ਵੀ ਫਿਰ ਉਹਨਾਂ ਨੂੰ ਵੀ ਖੁਰਾਕ ਜਾਊਗੀ, ਹੋਰ ਤਾਂ ਹੋਣਗੇ। ਉਹ ਬੂਟਿਆਂ ਨੇ ਜਿਹੜੀ ਖੁਰਾਕ ਲੈਣੀ ਤੇ ਉਹਨਾਂ ਨੇ ਤਾਂ ਲੈ ਲਈ ਆਪਦੀ।
ਲੈ ਲਈ,
ਉਹ ਤਾਂ ਰੱਜੇ ਖੜੇ ਨੇ। ਹੁਣ ਜਿਹੜੇ ਬੂਟਿਆਂ ਨੂੰ ਦਿੱਕਤ ਆ ਰਹੀ ਆ ਬੌਣੇ ਬੂਝੇ ਦੀ, ਉਹਨੂੰ ਪ੍ਰੋਪਰ ਖੁਰਾਕ ਮਿਲੂਗੀ, ਉਹਨੇ ਆਪ ਹੀ ਉਹਦੇ ਬਰਾਬਰ ਹੋਣਾਗਾ।
ਬਹੁਤ ਵੱਧ ਹੈ, ਬੌਣਾ ਬੂਟਾ ਬਹੁਤ ਹੈ।
ਹਾਂ, ਐਤਕੀ ਸਾਰਿਆਂ ਨੂੰ ਜ਼ਿਆਦਾ ਦਿੱਕਤ ਐਤਕੀ ਆ।
ਬੌਣੇ ਹਾਂਜੀ।
ਠੀਕ ਹੈ ਜੀ, ਬੌਣੇ ਬੂਝੇ ਦੀ।
ਇਹਨਾਂ ਤੋਂ ਇਲਾਵਾ ਜੀ?
ਇਹਨਾਂ ਤੋਂ ਇਲਾਵਾ ਬਾਈ ਆਹ ਪਦਾਨ ਪਈ ਆ ਆਪਣੇ ਲਵੇ, ਬੈਲਡਾਨ ਪਈ ਆ ਗਈ। ਠੀਕ ਹੈ ਜੀ। ਤੇ ਇੱਧਰ ਆਪਣੇ ਲਵੇ ਟਾਰਗੇਟ ਪਈ ਆ ਗਈ, ISO ਮਾਰਕਾ, ਨਾ ਚੜ੍ਹੇ ਨਾ ਲੜੇ।
ਠੀਕ ਹੈ ਜੀ।
ਤੇ ਨਾ ਇਹਦਾ ਰੰਗ ਲਹੇ, ਹੱਥਾਂ ਨੂੰ ਰੰਗ ਵੀ ਨਹੀਂ ਲੱਗਦਾ, ਨਹੀਂ ਪਦਾਨਾਂ ਦਾ ਰੰਗ ਹੱਥਾਂ ਨੂੰ ਲੱਗਦਾ।
ਠੀਕ ਹੈ ਜੀ।
ਹਾਂ, ਇਹਦਾ ਰੰਗ ਵੀ ਨਹੀਂ ਲਹਿੰਦਾ ਹੈਗਾ ਬਾਈ। ਕੀ ਰੇਟ ਆ ਗਈ ਇਹ? ਚਲੋ ਰੇਟ ਇਹਦਾ ਤਾਂ ਮੈਂ ਦੱਸ ਹੀ ਸਕਦਾਗਾ ਤੁਹਾਨੂੰ।
ਹਾਂਜੀ।
ਇਹ ਪੈ ਜੂਗੀ 95 ਕੁ ਰੁਪਈਏ ਕਿਲੋ ਪੈ ਜੂ।
ਟਾਰਗੇਟ 4G।
ਆਹ 105। ਹਾਂ, 4G।
Okay.
ਠੀਕ ਹੈ ਜੀ।
ਆਹ ਵਾਲੀ?
ਇਹ ਪੈ ਜੂ 105 ਰੁਪਿਆ, ਲਿਖ ਕੇ ਵੀ ਲਾਇਆ ਪਿਆ।
105 ਰੁਪਏ।
ਹਾਂ ਬਾਈ।
ਵੈਲ ਡਨ।
ਵੈਲ ਡਨ ਬਾਈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਹੁਣ ਬਾਈ ਗੱਲ ਕਰੀਏ ਆਪਾਂ ਸਪਰੇਅ ਦੀ, ਜਿਵੇਂ ਆਪਣੇ ਲਵੇ ਰੁੜਕੀ ਤੋਂ ਸਰਪੰਚ ਸਾਹਿਬ ਆਏ ਬੈਠੇ ਨੇਗੇ।
ਅੱਛਾ, ਠੀਕ ਹੈ।
ਇਹ ਇਹਨਾਂ ਦਾ ਆ ਪਿਆਗਾ ਮਾਲ ਕੱਢਿਆ, ਸਪਰੇਹਾਂ ਸਪਰੂਹਾਂ, ਉੱਲੀ ਵਾਲਾ ਮਾਲ।
ਦੇਖ ਤਾਂ।
ਇਹਨਾਂ ਦੀ ਹੋ ਪਈ ਆ ਗਈ ਪਰਲੇ ਪਾਸੇ, ਇਹਨਾਂ ਦੀ ਆਪਣਾ ਉਹ 20 ਲੀਟਰ ਪੈਰਾਕਿਊਟ ਕੱਢੀ।
ਜਿਹੜੀ ਉਹ ਪੈਕਿੰਗ ਪਈ ਆ?
ਹਾਂ ਜੀ। ਓਕੇ। 20 ਲੀਟਰ ਇਹਨਾਂ ਨੂੰ ਪੈਰਾਕਿਊਟ ਦਿੱਤੀ ਹੈਗੀ ਆਪਾਂ ਨੇ, ਠੀਕ ਹੈ ਜੀ।
ਓਕੇ।
ਇਹ ਕਾਹਦੇ ਮਾਰੇ ਆਏ ਨੇ ਬਾਈ ਆਪਣੇ ਲਵੇ? ਕੋਈ ਵੀ ਬੰਦਾ ਚੱਲ ਕੇ ਆਉਂਦਾ ਰੇਟਾਂ ਦਾ ਮਾਰਾ।
ਸਹੀ ਗੱਲ।
ਆਪਣੇ ਲਵੇ ਰੇਟ ਵੀ ਆ, ਕੁਆਲਿਟੀ ਵੀ, ਬੋਲੂ ਮੂੰਹੋਂ।
ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਆ ਗਈ ਆਪਣੇ ਲਵੇ ਸੁੰਡੀ ਵਾਲੀਆਂ ਦਵਾਈਆਂ ਬਾਈ, ਜਿਹੜੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ। ਟਾਟਾ ਟਕੂਮੀ ਪਈ ਆ ਗਈ।
ਜੀ।
ਠੀਕ ਹੈ ਜੀ। ਤੇਲੇ ਵਾਸਤੇ UPL ਦੀ ਉਸੀਨ ਪਈ ਆ ਗਈ। ਤੇ ਆਹ ਕੋਰਾਜਨ ਸਾਲਟ ਪਿਆਗਾ, ਆਹ ਫੇਮ ਪਈ ਆ, ਆਹ ਪਈ ਆ ਗਈ ਚੈਸ ਸੋਮੀਟੋਮੋ ਦੀ, ਗਲੀਲੀਓ ਵੇ ਪਈ ਆ ਗਈ। ਬਾਈ ਜਿਹੜਾ ਆਹ ਲੀਟਰ ਆ ਨਾ, ਇਹਦੀ ਗੱਲ ਕਰਾਂ ਮੈਂ।
ਹਾਂ।
ਇਹ ਲੀਟਰ ਛੇਤੀ ਕੋਈ ਦੁਕਾਨਦਾਰ ਦਿੰਦਾ ਹੀ ਨਹੀਂ ਹੈਗਾ ਫਾਰਮਰ ਨੂੰ।
ਰੱਖਦਾ ਹੀ ਨਹੀਂ। ਦਿੰਦਾ ਹੀ ਨਹੀਂ।
ਰੱਖਣ ਨੂੰ ਬਥੇਰਾ ਕੁਛ ਪਿਆ ਹੁੰਦਾ ਪਿੱਛੇ। ਠੀਕ ਹੈ, ਦਿੰਦਾ ਨਹੀਂ ਕੋਈ ਇਹ। ਆਪਾਂ ਨੇ ਐਂ ਲਾ ਰੱਖਿਆ ਹੈਗਾ ਕਾਊਂਟਰ ਤੇ।
ਨਹੀਂ, ਕਾਰਨ ਕਾਹਤੋਂ ਨਹੀਂ ਦਿੰਦਾ ਵੀ ਇਹ?
ਕਾਰਨ ਪਤਾ ਕੀ ਹੈਗਾ ਬਾਈ? ਰੁਪਈਏ ਮਾਰਜਨ ਦਾ ਪੰਗਾ ਪੈਂਦਾ।
ਅੱਛਾ, ਬਚਦਾ ਨਹੀਂ ਇਹ ਚੋਂ।
ਬਚਦਾ ਨਹੀਂ ਇਹਦੇ ਚੋਂ। ਹੁਣ ਐਂ ਲਾ ਲਾ ਵੀ ਲੀਟਰ ਆਇਆਗਾ ਇਹ, ਮੰਨ ਲਾ ਵੀ 50 ਰੁਪਈਆਂ ਦਾ ਲੀਟਰ ਆਇਆਗਾ।
ਹਾਂ।
ਵਿਕਦਾ ਕੀ ਹੈਗਾ 60 ਨੂੰ।
10 ਰੁਪਏ ਬਚਦੇ ਨੇ।
10 ਰੁਪਏ ਬਚਦੇ ਨੇ।
ਆਪਾਂ ਤਾਂ ਵੇਚਦੇ ਵੀ ਆਪਾਂ ਊਈਂ ਇੰਨੀ ਕਮਾਈ ਕਰਨੀ ਆ।
ਬਾਈ ਬਥੇਰਾ ਪ੍ਰਮਾਤਮਾ ਨੇ ਹੁਣ ਤਾਂ ਬਹੁਤ ਦੇਤਾ। ਜਦੋਂ ਹੈਗੇ ਤੀਗੇ ਜਿਹੇ ਜੇ ਠੀਕ ਤੀਗੇ ਬਾਈ।
ਇਹ ਕਾਹਦੇ ਵਾਸਤੇ ਹੈ?
ਇਹ ਅੰਕਲ ਜੀ ਹੈਗਾਗਾ ਉੱਲੀ ਰੋਗ ਵਾਸਤੇ, ਜਿਹੜੇ ਤੁਹਾਡੇ ਉਹ ਪੈ ਜਾਂਦੀ ਆ ਡੋਡੀ ਰੋਗ।
ਅੱਛਾ, ਠੀਕ ਆ।
ਡੋਡੀ ਰੋਗ ਦਾ ਐਡਾ ਇਲਾਜ ਕਰਦਾਗਾ ਇਹ, ਆਏ ਤੋਂ ਪਹਿਲਾਂ ਸਪਰੇਅ ਹੋ ਜੇ ਨਾ, ਡੋਡੀ ਰੋਗ ਨਹੀਂ ਰਹੂਗਾ ਐਂਡ ਤੱਕ।
ਠੀਕ ਹੈ ਜੀ।
ਹਾਂ।
ਤੇ ਬਾਕੀ ਧਰਮੇ ਆਪਣਾ ਕੋਈ ਇਹਨਾਂ ਚੋਂ ਜਾਣਕਾਰੀ ਰਹਿੰਦੀ ਹੋਵੇ ਦੱਸਣ ਕਿ ਨਹੀਂ ਹੋ ਗਿਆ?
ਤੇ ਆਪਣੇ ਲਵੇ ਆਹ ਪਈ ਆ ਗਈ ਬਾਈ।
ਹਾਂਜੀ।
ਇਹ ਆ ਗਈ ਪਦਾਨ, ਜਿਹਦਾ ਸਪਰੇਅ ਕਰਦੇ ਆ, 100 ਗ੍ਰਾਮ ਕਿੱਲੇ ਦੀ ਪੈਂਦੀ ਆ।
ਠੀਕ ਹੈ ਜੀ।
ਇਹ ਪਈ ਆ ਗਈ, ਇਮੀ ਸਟਾਰ ਪਈ ਆ ਗਈ ਆਪਣੇ ਲਵੇ ਸੋਮੀਟੋਮੋ ਦੀ 5% ਇਮਾਮੈਕਟਨ ਪਈ ਆ ਸੁੰਡੀ ਵਾਲੀ, ਕੋਰਾਜਨ ਸਾਲਟ ਪਿਆ, ਪਲਸਰ।
ਜੀ। ਠੀਕ ਹੈ ਜੀ।
ਆਪਣੇ ਲਵੇ ਫੇਰ ਇਮੀ ਸਟਾਰ ਆ ਗਿਆ ਬਾਈ।
ਹਾਂਜੀ।
ਤੇ ਜਿਹੜਾ ਆਹ ਲੀਟਰ ਆਗਾ ਬਾਈ, ਇਹ ਬੌਣੇ ਬੂਝੇ ਦਾ ਤਾਂ ਹੱਲ ਕਰਦਾ ਹੀ ਕਰਦਾ।
ਹਾਂਜੀ।
ਨਾਲ ਇਹ 25 ਦਿਨ ਨਾ ਸੁੰਡੀ, ਟਿੱਡਾ, ਭਮੱਕੜ, ਨਾ ਬਾਈ ਤੇਲਾ ਵੀ ਨਹੀਂ ਪੈਣ ਦਿੰਦਾ।
ਅੱਛਾ।
ਇਹਦੇ 'ਚ ਹੀ ਸਾਰੇ ਤੱਤ ਆ ਗਿਆ, ਐ ਮੰਨ ਲਾ।
ਓਕੇ, ਕਿਹੜੇ ਕਿਹੜੇ ਆ ਗਏ ਜੀ ਤੱਤ?
ਇਹਦੇ 'ਚ ਆ ਗਿਆ ਬਾਈ ਆਪਣਾ ਥਾਇਓ ਆ ਗਈ, ਲੈਮਡਾ ਆ ਗਈ, ਕੋਰਾਜਨ ਆ ਗਈ।
ਓਕੇ।
ਸਾਰਾ ਕੁਝ ਇਹਦੇ ਵਿੱਚ ਹੀ ਆ ਗਿਆ।
ਠੀਕ ਹੈ ਜੀ।
5 ਕਿੱਲਿਆਂ ਤੇ ਲੀਟਰ ਪਊਗਾ ਇਹ ਬਾਈ।
ਠੀਕ ਹੈ ਜੀ।
ਠੀਕ ਹੈ ਜੀ, ਇਹ ਲੀਟਰ ਹੈਗਾ ਗਾ ਜੀ, ਬੋਲ ਦੀ ਬੋਲ ਹੀ ਦਿੰਦੇ ਆ।
ਬੋਲ ਦੋ, ਕੋਈ ਚੱਕਰ ਨਹੀਂ।
1500 ਦਾ ਲੀਟਰ ਆ ਜੀ, 300 ਰੁਪਏ ਕਿੱਲਾ ਪੈਂਦਾ।
300 ਰੁਪਏ ਕਿੱਲਾ।
5 ਕਿੱਲਿਆਂ ਦਾ ਲੀਟਰ।
5 ਕਿੱਲਿਆਂ ਦਾ ਲੀਟਰ।
ਹਾਂ।
ਓਕੇ। ਤੇ ਲੈ ਹੁਣ ਜਿਹੜੇ ਕਿਸਾਨ ਭਰਾ ਪਹੁੰਚੇ ਨਾ, ਪਹਿਲਾਂ ਆਪਾਂ ਉਹਨਾਂ ਦਾ ਰਿਵਿਊ ਲਈਏ, ਉਹ ਤੋਂ ਬਾਅਦ ਫਿਰ ਆਪਾਂ ਦੁਬਾਰਾ ਖ਼ਾਲਸਾ ਜੀ ਨੂੰ ਮਿਲਦੇ ਆ। ਤੇ ਧਰਮੇ ਮਾਰੀਂ ਕੈਮਰਾ ਕਰਾ ਇੱਧਰ। ਸਤਿ ਸ੍ਰੀ ਅਕਾਲ ਜੀ। ਆਪਣਾ ਕਿਹੜਾ ਪਿੰਡ ਹੈ ਜੀ?
ਮੇਰਾ ਰੁੜਕੀ ਕਲਾਂ ਪਿੰਡ ਆ ਜੀ।
ਰੁੜਕੀ ਕਲਾਂ ਕਿੱਥੇ ਜੇ ਪੈ ਗਿਆ ਇਹ?
ਇਹ ਰੁੜਕੀ ਕਲਾਂ ਨੂੰ ਸਰਪੰਚ ਸਾਹਿਬ ਆ ਜੀ ਮੈਂ।
ਅੱਛਾ, ਮੌਕੇ ਦੇ ਸਰਪੰਚ ਹੋ?
ਹਾਂਜੀ ਹਾਂਜੀ, ਮੌਕੇ ਦੇ ਸਰਪੰਚ।
ਕਿਆ ਬਾਤ। ਆਪਣਾ ਕੀ ਨਾਮ ਹੈ ਜੀ?
ਕਰਮਜੀਤ ਸਿੰਘ ਜੀ।
ਸਰਦਾਰ ਕਰਮਜੀਤ ਸਿੰਘ, ਰੁੜਕੀ ਪਿੰਡ ਹੈ।
ਹਾਂਜੀ।
ਮੌਜੂਦਾ ਸਰਪੰਚ ਹੋ?
ਹਾਂਜੀ।
ਮੈਨੂੰ ਇਹ ਦੱਸਿਓ ਜੀ, ਅੱਜ ਤੁਸੀਂ ਪਹੁੰਚੇ ਹੋ ਸੰਗਰੂਰ ਖ਼ਾਲਸਾ ਪੈਸਟੀਸਾਈਡ ਤੇ।
ਹਾਂਜੀ।
ਕਿੰਨੀ ਵਾਰੀ ਪਹੁੰਚੇ ਹੋ ਅੱਜ?
ਮੈਂ ਅੱਜ ਤੀਜੀ ਵਾਰ ਆਇਆ ਜੀ।
ਤੀਜੀ ਵਾਰ ਆਏ ਹੋ?
ਹਾਂਜੀ।
ਜਿਹੜੇ ਖ਼ਾਲਸਾ ਜੀ ਇੱਥੋਂ ਦਵਾਈਆਂ ਵੇਚਦੇ ਆ, ਵਾਕਈ ਵਧੀਆ ਨੇ?
ਹਾਂਜੀ, ਵਾਕਈ ਵਧੀਆ ਨੇ ਜੀ।
ਫਾਇਦਾ ਹੁੰਦਾ ਤੁਹਾਡਾ?
ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ ਸਾਨੂੰ।
ਅੱਛਾ ਜੀ।
ਰੇਟਾਂ 'ਚ ਵੀ ਫਾਇਦਾ, ਦਵਾਈ ਕੰਮ ਵੀ ਪੂਰਾ ਫੁੱਲ ਕਰਦੀ ਆ।
ਉਹ ਤੁਹਾਡਾ ਮੋਬਾਈਲ ਨੰਬਰ ਦੱਸੋਗਾ?
93573 ਜੀ, 00100।
ਓਕੇ। ਤੇ ਜਿਹੜੇ ਸੱਜਣ ਹੁਣ ਵੀਡੀਓ ਵੇਖਦੇ ਆ, ਉਹ ਨਾ ਮਤਲਬ ਖ਼ਾਲਸਾ ਜੀ ਤੇ ਘੱਟ ਯਕੀਨ ਕਰਦਾ, ਉਹਨਾਂ ਨੇ ਤੁਹਾਡੇ ਤੇ ਵੱਧ ਯਕੀਨ ਕਰਨਾ।
ਹਾਂਜੀ, ਠੀਕ ਆ ਜੀ।
ਕਿਉਂਕਿ ਕਿਸਾਨ ਭਰਾ ਨਾ ਜਿਹੜਾ ਕਿਸਾਨ ਦੀ ਹੀ ਗੱਲ ਮੰਨ ਕੇ ਖੁਸ਼ ਹੈ ਨਾ।
ਹਾਂਜੀ।
ਤੇ ਕਿਉਂਕਿ ਕਿਸਾਨ ਇੱਕ ਦੂਜੇ ਦੇ ਹਾਵ ਭਾਵ ਨੂੰ ਜਾਣਦੇ ਆ, ਦਿੱਕਤਾਂ ਨੂੰ ਸਮਝਦੇ ਆ।
ਹਾਂਜੀ। ਹਾਂਜੀ।
ਉਹਨਾਂ ਨੂੰ ਆ ਜਾਣਾ ਚਾਹੀਦਾ।
ਆ ਜਾਣਾ ਚਾਹੀਦਾ ਜੀ, ਸਾਡਾ ਫਾਇਦਾ ਹੁੰਦਾ ਇੱਥੇ।
ਹਾਂ, ਲੈ ਮਿੱਤਰੋ,
ਦਵਾਈਆਂ ਕੰਮ ਵੀ ਪੂਰਾ ਕਰਦੀਆਂ ਨੇ ਜੀ।
ਕੰਮ ਵੀ ਪੂਰਾ ਕਰਦੀਆਂ ਨੇ।
ਹਾਂਜੀ।
ਤੇ ਲੈ ਮਿੱਤਰੋ, ਹੁਣ ਜੇ ਕਿਸੇ ਸੱਜਣ ਨੇ ਨਾ ਇਹ ਰਿਜ਼ਲਟ ਵੇਖਣਾ ਹੈ, ਤਾਂ ਤੁਸੀਂ ਆਪਣਾ ਰੁੜਕੀ ਕਲਾਂ ਖੰਨਾ ਰੋਡ ਤੇ ਪਿੰਡ ਆ ਨਾ ਜੀ?
ਹਾਂਜੀ ਹਾਂਜੀ।
ਤੁਸੀਂ ਸਰਪੰਚ ਸਾਹਿਬ ਦਾ ਮੋਬਾਈਲ ਨੰਬਰ ਵੀ ਦੱਸਤਾ, ਨਾਂ ਵੀ ਦੱਸਤਾ, ਮੌਕੇ ਦੇ ਸਰਪੰਚ ਨੇ, ਇਹਨਾਂ ਦੇ ਖੇਤ ਜ਼ਰੂਰ ਗੇੜਾ ਮਾਰ ਕੇ ਆਇਓ, ਹਨਾ ਜੀ?
ਬਿਲਕੁਲ ਆਉਣ ਜੀ।
ਹਾਂ, ਮੋਸਟ welcome ਆ। ਸਰਪੰਚ ਸਾਹਿਬ ਕਹਿੰਦੇ ਵੀ ਜ਼ਰੂਰ ਪਹੁੰਚਣ। ਤੇ ਇੱਧਰਲੇ ਪਾਸੇ ਨਾ ਆਪਣੇ ਹੋਰ ਕਿਸਾਨ ਭਰਾ ਪਹੁੰਚੇ ਹੋਏ, ਆਪਾਂ ਇਹਨਾਂ ਤੋਂ ਰਿਵਿਊ ਲੈਂਦੇ ਆ। ਸਤਿ ਸ੍ਰੀ ਅਕਾਲ ਜੀ। ਤੁਹਾਡਾ ਕਿਹੜਾ ਪਿੰਡ ਹੈ ਜੀ?
ਬਡਰੁੱਖਾਂ ਹੀ ਆ ਸਾਡੇ ਦਾ।
ਪਿੰਡ ਬਡਰੁੱਖਾਂ, ਫਿਰ ਤਾਂ ਗੁਆਂਢੀ ਪਿੰਡੋਂ ਹੀ ਆਏ ਹੋ।
ਹਾਂ, ਹਾਂ।
ਤੁਹਾਡਾ ਕੀ ਨਾਮ ਹੈ?
ਬਲਦੇਵ ਸਿੰਘ।
ਬਲਦੇਵ ਸਿੰਘ। ਤੁਸੀਂ ਇੱਥੇ ਕਿੰਨੀ ਵਾਰ ਆਏ ਹੋ ਅੱਜ?
ਮੈਂ ਤਾਂ ਇਹ ਪਹਿਲੀ ਵਾਰ ਆਇਆ, ਸਾਡੇ ਪਿੰਡੋਂ ਬੰਦੇ ਪਹਿਲਾਂ ਆਉਂਦੇ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਐਂ ਕਰਕੇ ਦਵਾਈ ਵੀ ਵਧੀਆ ਮਿਲਦੀ ਆ, ਬਾਕੀ ਰੇਟ ਵੀ ਠੀਕ ਨੇਗੇ।
ਠੀਕ ਹੈ ਜੀ। ਲੈ ਮਿੱਤਰੋ, ਕਿਉਂਕਿ ਕਿਸਾਨ ਉਦੋਂ ਹੀ ਕਹਿੰਦਾ ਹੁੰਦਾ ਜਦੋਂ ਕਿਸੇ ਦਾ ਫਾਇਦਾ ਹੋਇਆ ਹੋਵੇ।
ਹਾਂ, ਹਾਂ।
ਉਹਨਾਂ ਦਾ ਫਾਇਦਾ ਹੋਇਆ, ਉਹਨਾਂ ਨੇ ਤੁਹਾਨੂੰ ਦੱਸਿਆ।
ਹਾਂ, ਤਾਂ ਹੀ ਮੈਂ ਅੱਜ ਪਹਿਲੀ ਵਾਰ, ਹਾਂ।
ਹਨਾ ਜੀ? ਤੇ ਲੈ ਫਾਇਦਾ ਤੁਹਾਡਾ ਵੀ ਹੋਊਗਾ ਜੀ।
ਹੋਊਗਾ।
ਠੀਕ ਹੈ ਜੀ। ਤੇ ਹਾਂ, ਲੈ ਧਰਮੇ ਆਪਣਾ ਇੱਧਰ ਵੀ ਬਾਈ ਹੋਰੀ ਬੈਠੇ ਨੇ। ਸਤਿ ਸ੍ਰੀ ਅਕਾਲ ਜੀ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹੁਕਮ ਸਿੰਘ ਹੈ ਜੀ।
ਕੀ ਨਾਮ ਹੈ ਜੀ?
ਹੁਕਮ ਸਿੰਘ ਜੀ।
ਹੁਕਮ ਸਿੰਘ, ਤੁਹਾਡਾ ਕਿਹੜਾ ਪਿੰਡ ਹੈ?
ਘਾਬਦਾਂ ਪਿੰਡ ਹੈ ਜੀ ਮੇਰਾ।
ਘਾਬਦਾਂ।
ਹਾਂਜੀ।
ਓਕੇ, ਤੇ ਤੁਸੀਂ ਕਿੰਨੀ ਵਾਰ ਆਏ ਹੋ ਜੀ ਅੱਜ?
ਮੈਂ ਪਹਿਲੀ ਵਾਰ ਆਇਆ ਜੀ।
ਅੱਛਾ, ਪਹਿਲੀ ਵਾਰੀ ਆਏ ਹੋ।
ਤੁਹਾਡੇ ਵੀਡੀਓ ਦੇਖ ਕੇ ਪਹਿਲੀ ਵਾਰ ਆਇਆ ਮੈਂ।
ਲੈ ਮਿੱਤਰੋ, ਵੀਡੀਓ ਵੇਖ ਕੇ ਆਏ ਨੇ। ਤੇ ਮੈਨੂੰ ਇਹ ਦੱਸਿਓ ਜੀ, ਤੁਹਾਨੂੰ ਕਿਵੇਂ ਲੱਗਿਆ ਉਰੇ ਆ ਕੇ, ਕਿਵੇਂ ਲੱਗਿਆ?
ਇੱਥੇ ਆ ਕੇ ਜੀ ਮੈਨੂੰ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਗੱਲਾਂ ਵਿਚਾਰ ਸੁਣੇ ਨੇ, ਗਾਰੰਟੀ ਲਈ ਹੈ ਦਵਾਈ ਦੀ ਆਪਣੀ।
ਅੱਛਾ।
ਮੈਨੂੰ ਬਹੁਤ ਵਧੀਆ ਯਕੀਨ ਹੋਇਆ ਜੀ ਮੈਨੂੰ।
ਯਕੀਨ ਹੋ ਗਿਆ ਨਾ?
ਹਾਂਜੀ, ਹਾਂ।
ਤੇ ਲੈ ਮਿੱਤਰੋ,
ਅਸੀਂ ਅੱਗੇ ਤੋਂ ਵੀ ਇੱਥੇ ਆਵਾਂਗੇ ਜੀ, ਦਵਾਈ
ਆਵੋਗੇ। ਠੀਕ ਹੈ ਜੀ।
ਮੈਂ ਇਹ ਗੱਲ ਕਹਿਣਾ ਵੀ ਜੇ ਤੁਸੀਂ ਇੱਕ ਵਾਰੀ ਖਾਲਸਾ ਪੈਸਟੀਸਾਈਡ ਤੇ ਆ ਕੇ ਜਾਓਗੇ ਨਾ, ਤੁਹਾਡਾ ਸੈਂਕੜਿਆਂ ਦੇ ਨਹੀਂ ਬਲਕਿ ਹਜ਼ਾਰਾਂ ਰੁਪਈਆਂ ਦਾ ਸਿੱਧਾ ਹੀ ਫਾਇਦਾ ਹੋਊਗਾ। ਨੰਬਰ ਵੀ ਆਪਾਂ ਹੇਠਾਂ ਕੈਪਸ਼ਨ ਦੇ ਵਿੱਚ ਲਿਖਿਆ ਪਿਆ, ਤੁਸੀਂ ਖਾਲਸਾ ਜੀ ਨਾਲ ਸੰਪਰਕ ਕਰ ਲਿਓ। ਤੇ ਆਰਡਰ ਵੀ ਦੱਸਤਾ ਨਾ ਜੀ ਆਪਾਂ ਵੀ 20 ਤੋਂ 25 ਹਜ਼ਾਰ ਦਾ ਜੇ ਤੁਸੀਂ ਨਾ ਦਵਾਈ ਦੂਰ ਬੈਠੇ ਹੋ ਕਿਤੇ ਮੰਗਵਾਉਣੀ ਹੈ, ਤਾਂ ਇੰਨੇ ਕੁ ਦਾ ਤੁਹਾਨੂੰ ਆਰਡਰ ਕਰਨਾ ਪੈਣਾ। ਤੇ ਉਹ ਪੇਮੈਂਟ ਦਾ ਕੀ ਹਿਸਾਬ ਕਿਤਾਬ ਹੋਊ, ਪਹਿਲਾਂ ਪਾਉਣੀ ਹੈ ਜਾਂ ਬਾਅਦ ਚ ਪਾਉਣੀ ਹੈ?
ਪੇਮੈਂਟ ਬਾਈ ਅੱਧੀ ਪੇਮੈਂਟ ਪਹਿਲਾਂ।
ਹਾਂਜੀ।
ਬਾਕੀ ਉੱਥੇ ਚਾਹੇ ਸਾਡੇ ਡਰਾਈਵਰ ਨੂੰ ਫੜਾ ਦਿਓ, ਚਾਹੇ ਗੂਗਲ ਪੇ ਕਰ ਦਿਓ।
ਓਕੇ, ਮਤਲਬ ਅੱਧੀ ਪੇਮੈਂਟ ਪਹਿਲਾਂ ਜਮ੍ਹਾਂ ਕਰਾਉਣੀ ਜ਼ਰੂਰੀ ਹੈ।
ਅੱਧੀ ਪੇਮੈਂਟ ਪਹਿਲਾਂ। ਉਹ ਪਤਾ ਕਾਹਤੋਂ ਆ ਬਾਈ? ਉਹ ਕਈ ਵਾਰੀ ਨਾ ਜਦੋਂ ਦੂਰ ਮਾਲ ਛੱਡਣ ਜਾਂਦੇ ਆ, ਵਿੱਚ ਲੋਕ ਇਹੋ ਜਿਹੇ ਨੇਗੇ ਬਾਈ ਯਾਰ, ਫੋਨ ਨਹੀਂ ਚੱਕਦੇ ਹੈਗੇ।
ਫੋਨ ਬੰਦ ਕਰ ਲੈਂਦੇ ਆ।
ਕਈ ਵਾਰੀ ਫੋਨ
ਪਹਿਲਾਂ ਵੀ ਇੱਕ ਦੋ ਵਾਰੀ ਆਪਾਂ ਵੀਡੀਓ ਦੇ ਵਿੱਚ ਇਹ ਗੱਲ ਦਾ ਜ਼ਿਕਰ ਕੀਤਾ ਵੀ ਜਦੋਂ ਨਾ ਆਪਣੀ ਜੇਬ ਚੋਂ ਪੈਸੇ ਗਏ ਹੋਣ, ਫਿਰ ਅਗਲੇ ਨੂੰ ਫਿਕਰ ਹੁੰਦਾ ਹੈ।
ਫਿਕਰ।
ਫਿਰ ਅਗਲਾ ਪੁੱਛਦਾ ਵੀ ਬਾਈ ਕਿੱਥੇ ਕੁ ਆ ਗਏ, ਕਿੱਥੇ ਕੁ ਆ ਗਏ।
ਆ ਗਏ, ਸਹੀ ਗੱਲ ਹੈ, ਸਹੀ ਗੱਲ ਆ।
ਹਨਾ? ਤੇ ਜਦੋਂ ਤੁਹਾਡਾ ਕੋਈ ਪੈਸਾ ਨਹੀਂ ਗਿਆ ਹੁੰਦਾ ਨਾ, ਫਿਰ ਉਦੋਂ ਤੁਸੀਂ ਅਣਗਹਿਲੀ ਕਰ ਜਾਂਦੇ ਹੋ, ਸਿੱਕਵਾ ਤੁਹਾਡੇ ਨਾਲ ਕੋਈ ਨਹੀਂ।
ਕੋਈ ਨਹੀਂ, ਉਹ ਤਾਂ।
ਹਨਾ, ਤੁਸੀਂ ਅਣਗਹਿਲੀ ਕਰ ਜਾਂਦੇ ਹੋ, ਤਾਂ ਕਰਕੇ ਨਾ ਇਹ ਰੂਲ ਜੇ ਬੰਨੇ ਨੇ ਖਾਲਸਾ ਜੀ ਨੇ। ਤੇ ਖਾਲਸਾ ਜੀ, ਕੋਈ ਗੱਲ ਕਹਿਣ ਕੰਨੀਓਂ ਰਹਿੰਦੀ ਹੋਵੇ, ਦੱਸਣ ਕੰਨੀਓਂ ਰਹਿੰਦੀ ਹੋਵੇ?
ਬਸ ਬਈ ਆਪਾਂ ਤਾਂ ਇਹੀ ਕਹਿੰਦੇ ਆ ਕਿ ਸਾਰੇ ਦੁਕਾਨਦਾਰਾਂ ਨੂੰ ਕਹਿੰਦੇ ਆ ਕਿ ਹਨਾ ਵੀ ਭਾਈ ਬਣ ਕੇ ਆਪਣਾ ਕੀ ਆਗਾ, ਉੱਤਮ ਖੇਤੀ ਮੱਧਮ ਵਪਾਰ, ਹਨਾ।
ਬਿਲਕੁਲ।
ਵੀ ਕਿਸਾਨ ਦਾ ਫਾਇਦਾ ਯਾਰ ਜ਼ਰੂਰ ਕਰੋ ਹਨਾ, ਜਿੱਥੇ ਜਿਹੜੀ ਹੱਦ ਤੱਕ ਹੋ ਸਕਦਾ।
ਸਹੀ ਹੈ।
ਚਲੋ ਹੋਰ ਸਾਰੇ ਪਾਸਿਓਂ ਸਰਕਾਰਾਂ ਨੇ ਖਾ ਲਏ ਕਿਸਾਨ, ਹੋਰ ਲੱਲਾ ਧੱਲਾ ਬਹੁਤ ਕੁਛ, ਜਿਹੜਾ ਟੈਕਸ ਆ ਕੇ ਉਹ ਕਿਸਾਨ ਤੇ ਡਿੱਗ ਪੈਂਦਾ। ਆਪਾਂ ਤਾਂ ਯਾਰ ਘੱਟ ਤੋਂ ਘੱਟ ਹਨਾ, ਇਹੀ ਬੇਸ਼ਰਮੀ ਕਰਕੇ ਤੁਸੀਂ ਕਿਸਾਨ ਦਾ ਫਾਇਦਾ ਕਰ ਦਿਆ ਕਰੋ ਬਾਈ।
ਹਾਂ,
ਵੀ ਯਾਰ ਐਡੀ ਦੂਰੋਂ ਬੰਦਾ ਸਾਡੇ ਲਵੇ ਚੱਲ ਕੇ ਆਇਆ ਗਾ। ਕਾਹਦਾ ਮਾਰਾ ਆ? ਮੋਹ ਦਾ ਮਾਰਾ ਯਾਰ, ਪਿਆਰ ਦਾ ਮਾਰਾ।
ਬਿਲਕੁਲ, ਬਿਲਕੁਲ।
ਹਨਾ? ਵੀ ਜੇ ਕਿਸਾਨ ਦੁਕਾਨ ਤੇ ਆਉਣਗੇ ਤਾਂ ਆਪਣੀ ਰੋਟੀ ਚੱਲ ਰਹੀ ਹੈ।
ਸਹੀ ਬਿਲਕੁਲ।
ਠੀਕ ਹੈ। ਤੇ ਗੱਡੀਆਂ, ਕਾਰਾਂ, ਕੋਠੀਆਂ, ਜਿਹੜਾ ਕਿਸਾਨ ਦਾ ਗਲ ਵੱਢ ਕੇ ਇਹ ਬਾਈ ਆਪਾਂ ਪਾਉਣੇ ਆ ਨਾ, ਜੇ ਗਲ ਵੱਢ, ਜੇ ਤਾਂ ਕੀਤੀ ਕਮਾਈ ਵੀ ਹਾਂ ਠੀਕ ਆ ਯਾਰ, ਵੀ ਮੱਧਮ ਵਪਾਰ ਆ।
ਹਾਂ।
ਮੱਧਮ ਵਪਾਰ ਦਾ ਮਤਲਬ ਵੀ ਆਪਾਂ ਨੇ ਜਾਇਜ਼ ਪੈਸਾ ਕਮਾਇਆ।
ਬਿਲਕੁਲ ਜੀ।
ਤਾਂ ਉਹ ਉੱਥੇ ਉਹ ਕੋਠੀ ਵੀ ਦੇਖ ਕੇ ਤੁਹਾਨੂੰ ਹੱਸੂਗੀ।
ਹਾਂ।
ਕਾਰ 'ਚ ਬੈਠੋਗੇ, ਕਾਰ ਵੀ ਤੁਹਾਨੂੰ ਥਾਪੜਾ ਦੇ ਕੇ ਬਿਠਾਊ ਵੀ ਆ ਜਾ ਬਹਿ ਜਾ, ਵੀ ਤੂੰ ਇੱਕ ਨੰਬਰ ਦੀ ਕਮਾਈ ਦੀ। ਠੀਕ ਹੈ, ਹੁਣ ਜਿਹੜਾ ਲੀਟਰ 5 ਰੁਪਈਆਂ ਦਾ ਹੈਗਾ, 200 ਦਾ ਲੀਟਰ ਦੇਣਾ ਯਾਰ, ਉਹ ਗਲ ਵੱਢਣ ਵਾਲਾ ਹੀ ਕੰਮ ਹੋ ਗਿਆ।
ਬਿਲਕੁਲ।
ਤੇ ਮੈਂ ਤਾਂ ਇਹੀ ਕਹਿਣਾ ਭਾਈ ਬਣ ਕੇ ਆਪਾਂ ਗਲ ਵੱਢਣ ਵਾਲਿਆਂ 'ਚ ਨਾ ਆਈਏ। ਆਪਾਂ ਨੂੰ ਦੇਖ ਕੇ ਆਪਣੀਆਂ ਕੋਠੀਆਂ ਕਾਰਾਂ ਆਪਣੀਆਂ ਹੱਸਣ।
ਬਿਲਕੁਲ ਜੀ।
ਵੀ ਤੈਂ ਮੈਨੂੰ ਬਣਾਇਆ, ਇੱਕ ਨੰਬਰ 'ਚ ਬਣਾਇਆ ਹੈਗਾ।
ਬਿਲਕੁਲ।
ਦੋ ਨੰਬਰ ਦਾ ਤਾਂ ਬਾਈ ਕਦੇ ਵੀ ਜ਼ਿੰਦਗੀ 'ਚ ਨਾ ਕਰਿਓ, ਨਾ ਪ੍ਰਮਾਤਮਾ ਕਿਸੇ ਨੂੰ ਕਰਾਵੇ ਯਾਰ।
ਸਹੀ ਗੱਲ ਹੈ ਜੀ।
ਹਨਾ?
ਹਾਂ।
ਕਰਨਾ ਜਾਇਜ਼ ਕਮਾਈ ਕਰੋ, ਕੋਈ ਗੱਲ ਨਹੀਂ। ਐਂ ਸਮਝ ਲਿਆ ਕਰੋ ਯਾਰ ਵੀ ਯਾਰ ਜਦੋਂ ਬੰਦਾ ਦੁਕਾਨ ਤੇ ਵੀ ਸਾਡਾ ਪਿਓ ਆ, ਸਾਡਾ ਦਾਦਾ ਯਾਰ।
ਬਿਲਕੁਲ ਸਹੀ ਹੈ।
ਜਦੋਂ ਆਪਾਂ ਇਹ ਚੀਜ਼ ਸੋਚ ਲਈ ਬਾਈ, ਆਪਾਂ ਆਪਦੇ ਦਾਦਿਆਂ ਨਾਲ, ਪਿਓਆਂ ਨਾਲ ਕਿੰਨੀਆਂ ਕੁ ਠੱਗੀਆਂ ਮਾਰ ਲਾਂਗੇ।
ਸਹੀ ਗੱਲ ਹੈ ਜੀ।
ਜਾਂ ਕਿੰਨਾ ਕੁ ਗਲ ਵੱਢ ਲਾਂਗੇ।
ਬਿਲਕੁਲ, ਬਿਲਕੁਲ।
ਠੀਕ ਹੈ ਜੀ। ਜਿਵੇਂ ਗੁਰਬਾਣੀ 'ਚ ਲਿਖਿਆ ਹੋਇਆ ਹੈਗਾ, ਵਪਾਰ ਕਰੋ ਵਪਾਰੀ, ਸੱਚ ਵਪਾਰ ਕਰੋ। ਬਾਈ ਵਪਾਰ ਕਰਨਾ ਸੱਚ ਦਾ ਕਰੋ ਯਾਰ। ਵੀ ਜਿਹੜਾ ਆਪਾਂ ਨੂੰ ਚਾਰ ਲੋਕ ਕਹਿਣ ਵੀ ਹਾਂ, ਕੱਲ੍ਹ ਨੂੰ ਮਰਦੇ ਵੀ ਆ ਯਾਰ, ਉਹ ਜਾਂਦੀ ਅਰਥੀ, ਅਗਲਾ ਐਂ ਬਾਂਹ ਕਰੇ ਵੀ ਉਹ ਜਾਂਦਾ ਹੈਗਾ, ਬੰਦੇ ਨੇ ਅੱਜ ਤੱਕ ਕਿਸੇ ਦਾ ਗਲ ਨਹੀਂ ਵੱਢਿਆ ਤੀ।
ਬਿਲਕੁਲ। ਸਹੀ ਗੱਲ ਆ।
ਹੈਂ?
ਇਹ ਵੀ ਗੱਲ
ਕਈ ਦਿਮਾਗ ਇਹੋ ਜਿਹੇ ਵੀ ਨੇ ਕਿ ਗੰਦ ਪਾ ਕੇ ਜ਼ਿੰਦਗੀ 'ਚ ਸਾਰਾ ਕੁਝ ਕਰਕੇ ਸਭ। ਦੁਰਘਟਨਾ ਦੋ ਹੁੰਦੀਆਂ ਨੇ, ਇੱਕ ਤਾਂ ਰੋਡ ਤੇ ਹੋ ਗਈ, ਗੱਡੀ ਜਾਂਦੀ ਹੈ, ਦੁਰਘਟਨਾ ਹੋ ਗਈ। ਸਭ ਤੋਂ ਵੱਡੀ ਦੁਰਘਟਨਾ ਇਹ ਹੁੰਦੀ ਆ, ਬੰਦੇ ਦਾ ਦਿਮਾਗ ਗੁਰੂ ਮਹਾਰਾਜ ਨੇ ਲਾ ਕੇ ਭੇਜਿਆ ਸੀਗਾ, ਬਿਨ ਵਰਤੇ ਚਲਿਆ ਗਿਆ, ਦੋ ਨੰਬਰ ਦਾ ਕਮਾ ਕੇ ਚਲਿਆ ਗਿਆ। ਸਭ ਤੋਂ ਵੱਡੀ ਦੁਰਘਟਨਾ ਇਹ ਬਾਈ।
ਇਹ ਵੀ ਗੱਲ ਸਹੀ ਹੈ ਹਨਾ।
ਹੈਂ ਵੀਰ ਬਣ ਕੇ ਬਾ ਮੈਂ ਤਾਂ ਇਹੀ ਕਹਿਣਾਗਾ ਸਾਰਿਆਂ ਨਾਲ ਪਿਆਰ ਯਾਰ, ਜੇ ਜਿਹਦੇ ਮਨ 'ਚ ਪਿਆਰ ਆਗਾ ਉਹ ਬੰਦਾ ਕਦੇ ਠੱਗੀ ਨਹੀਂ ਮਾਰਦਾ।
ਸਹੀ ਗੱਲ ਹੈ।
ਹੈਂ ਬਾਈ, ਜਦੋਂ ਅਗਲਾ ਆਪਣੇ ਲਵੇ ਆਉਂਦਾ, ਆਪਾਂ ਨੂੰ 2 ਰੁਪਏ ਦੇ ਕੇ ਜਾਂਦਾ, ਕਮਾਈ ਦੇ ਕੇ ਜਾਂਦਾ 10 20 ਰੁਪਏ ਬਾਈ, ਉਹਦੇ ਵਰਗਾ ਯਾਰ ਕੋਈ ਬੰਦਾ ਥੋੜੀ ਹੈਗਾ ਯਾਰ।
ਸਹੀ ਗੱਲ।
ਹੈਂ, ਉਹ ਤਾਂ ਆਪਣੇ ਲਈ ਰੱਬ ਆ ਯਾਰ।
ਇਹ ਤਾਂ ਗੱਲ ਹੈਗੀ ਆ।
ਕਿ ਨਹੀਂ ਬਾਈ? ਆਪਾਂ ਜਿਹੜੀਆਂ ਗੱਲਾਂ ਕੀਤੀਆਂ ਨੇ ਬਾਈ, ਉਹੀ ਗੱਲਾਂ ਤੇ ਆਪਣੇ ਨਾਲ ਵਰਤ ਕੇ ਦੇਖ ਲਓ, ਆਪਾਂ ਉਹਨਾਂ ਤੇ ਹੀ ਉਤਰਦੇ ਹਾਂ।
ਸਹੀ ਗੱਲ ਹੈ।
ਸਿੱਧੀ ਜੀ ਗੱਲ ਆ ਮੇਰੇ।
ਤੇ ਲੈ ਮਿੱਤਰੋ, ਬਾਕੀ ਨਾ ਵੀਡੀਓ ਮੈਂ ਕਿਹੜਾ ਥੋੜੀ ਬਣਾਉਣੀ ਸੀ, ਲੰਮੀ ਚਲੀ ਗਈ। ਸਕਰੀਨ ਤੇ ਆਪਾਂ ਨੰਬਰ ਚਲਾਤੇ, ਤੁਸੀਂ ਨੇ ਆਉਣਾ ਕਿੱਥੇ ਆ? ਪੁਲਿਸ ਲਾਈਨ ਰੋਡ ਸੰਗਰੂਰ, ਸਾਹਮਣੇ ਫਲੈਕਸਾਂ ਲੱਗੀਆਂ ਹੋਈਆਂ ਨੇ ਖਾਲਸਾ ਪੈਸਟੀਸਾਈਡ ਦਾ ਕੈਸ਼ ਕਾਊਂਟਰ। ਤੁਸੀਂ ਜਿਸ ਮਰਜ਼ੀ ਭਰਾ ਨੂੰ ਪੁੱਛ ਲਿਓ, ਤੁਹਾਨੂੰ ਇੱਥੇ ਨਾ ਪੁਲਿਸ ਲਾਈਨ ਰੋਡ ਤੇ ਸਾਰੇ ਦੱਸ ਦੇਣਗੇ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ, ਆ ਕੇ ਜਾਇਓ। ਧੰਨਵਾਦ ਜੀ, ਮਿਹਰਬਾਨੀ।